ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਦੇ ਕੋਲ ਆਪਾਂ ਆਏ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 5 ਗਾਵਾਂ ਦਿਖਾਉਣੀ ਹੈ। ਕਾਵਲੀ ਤੋਕੜ ਗੱਭਣ ਚੈੱਕ ਪਾਸ ਗਾਂ ਤੁਹਾਨੂੰ ਦਿਖਾਉਣੀ ਹੈ। ਕੋਈ ਬੱਚੇ ਵਾਲੀ ਆ, ਕੋਈ ਬੱਚੇ ਤੋਂ ਬਿਨਾਂ ਤੇ ਕੋਈ ਅਨਸਰ ਵੱਛੀ ਆ। ਬਾਕੀ ਆਪਣੀ ਸਮਝਣਾ, ਵੇਖ ਚਾਖ ਕੇ, ਚੈੱਕ ਪਾਸ ਕਰਕੇ, ਚਵਾਈ ਕਰਕੇ, ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਡੰਗ ਚਵਾਈ ਜ਼ਰੂਰ ਕਰਾ ਲਓ। ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਵੇਚ ਚਾਖ ਕੇ ਖੜੋ ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ, ਠੀਕ ਠਾਕ ਜੀ?
ਬਹੁਤ ਕਿਰਪਾ ਬਾਬੇ ਦੀ, ਤੁਹਾਡੇ ਵੀਰਾਂ ਭਰਾਵਾਂ ਦਾ ਸਾਥ ਹੈ ਨਾਲ, ਕੋਈ ਬਾਬੇ ਦੀ ਕਿਰਪਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮੇਰਾ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
8567614511।
ਠੀਕ ਆ।
ਮੇਰਾ ਵੀਰ, ਮੈਂ ਇਕੱਲਾ ਬੰਦਾ, ਇੱਥੇ ਆਣ ਕੇ ਦੋ ਡੰਗ ਚੋ ਲੋ, ਤਿੰਨ ਡੰਗ ਚੋ ਲੋ, ਰਾਜੀ ਖੁਸ਼ੀ ਦਾ ਫੋਨ ਕਰਿਓ, ਮਾਲ ਦਾ ਉਲਾਂਭਾ ਨਾ ਦਿਓ, ਆਪਣੀ ਤਸੱਲੀ ਕਰ ਲਓ।
ਤਸੱਲੀ ਕਰ ਲਓ ਹਨਾ ਇੱਥੋਂ ਹੀ ਆਪਣੀ ਜੋ ਵੀ ਆ।
ਹਾਂਜੀ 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 ਹਾਂਜੀ।
ਤੇ ਆਹ ਤੋਕੜ ਗੱਭਣ ਚੈੱਕ ਪਾਸ?
ਭਾਜੀ ਚੈੱਕ ਪਾਸ, ਪਹਿਲਾ ਹੀ ਸੂਆ ਵੱਛੀ।
ਤੇ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਭਾਈ ਸੱਤਵਾਂ ਮਹੀਨਾ ਲੱਗ ਗਿਆ ਜੀ।
ਅੱਛਾ, ਸੱਤਵਾਂ ਮਹੀਨਾ ਜਿਹੜਾ ਇਹਨੂੰ ਲੱਗ ਗਿਆ ਵਾ।
ਹਾਂਜੀ ਹਾਂਜੀ।
ਤੇ ਆ ਥਣ ਇਹਦੇ ਆਪਾਂ ਦਿਖਾ ਦਈਏ ਕਿ ਥੋੜੀ ਜਿਹੀ ਅੱਗੇ ਕਰਿਓ ਵੀਰ ਜੀ। ਆਹ ਦੇਖ ਸਕਦੇ ਥਣ ਇਹਦੇ ਕਰੀ ਲਾਗੇ ਤੋਂ, ਅਗਲੇ ਥਣ ਤੇ ਪਿਛਲਾ ਥਣ ਵੀ ਇੱਡਾ ਹੀ ਆ। ਤੇ ਦੱਸ ਦਿਓ ਇਹਦੇ ਬਾਰੇ ਫਿਰ।
ਵੀਰ ਜੀ, ਇਹਦੇ ਥਣ 'ਚ ਧਾਰਾਂ ਆਉਂਦੀਆਂ ਜੀ।
ਅੱਛਾ।
ਤੇ ਆਪਾਂ ਤਿਲ ਕਰਕੇ ਦੇਣੀ ਇੱਕ ਥਣ।
ਮਗਰਲਾ ਇੱਕ ਥਣ ਨਹੀਂ ਚੱਲਦਾ ਇਹਦਾ ਹਨਾ?
ਚੱਲਦਾ ਹੈਗਾ, ਪਰ ਆਪਾਂ ਤਿਲ ਕਰਕੇ ਦੇਣੀ ਹੈ।
ਠੀਕ ਆ, ਸਰੂ ਚੱਲਦਾ ਵਾ।
ਹਾਂ, ਅਗਲੇ ਸੂਏ ਹੋ ਸਕਦਾ ਉਹ ਚੱਲ ਪਏ, ਨਾ ਚੱਲ ਪਏ ਆਪਾਂ ਤਿੰਨਾਂ 'ਚ ਦੇ ਦਿੰਦੇ ਆ।
ਚੱਲ ਪਏ, ਨਾ ਚੱਲੇ। ਠੀਕ ਹੈ ਜੀ।
ਤੇ ਵੱਛੀ ਤਾਂ ਹੈਗੀ ਆ ਭਾਜੀ ਤਿਆਰ ਹੋਈ 80-85 ਹਜ਼ਾਰ ਦੀ।
ਹਾਂਜੀ ਹਾਂਜੀ।
ਅੱਜ ਦਾ ਭਾਅ ਮੁਫਤ ਹੀ ਜੀ।
ਅੱਜ ਦਾ ਵੱਛੀਆਂ ਵਾਲੇ ਭਾਅ ਹੀ ਦੇ ਦੇਣੀ ਹਨਾ ਆਪਾਂ?
ਹਾਂਜੀ ਹਾਂਜੀ ਭਾਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਥਣ ਚਾਰੇ ਚੱਲਦੇ ਹੁੰਦੇ ਤੇ ਫਿਰ ਤੇ ਹੁਣ ਵੀ ਚੰਗੇ ਰੁਪਈਆਂ ਦੀ ਸੀ।
ਚਲੋ ਭਾਜੀ।
ਬਾਕੀ ਕਿਸੇ ਵੀ ਦਾ ਸ਼ੌਂਕ ਪੂਰਾ ਕਰਨ ਵਾਲੀ ਗੱਲ ਆ।
ਭਾਜੀ ਸੱਜਰ ਸੂਈ, ਇਹਨੇ 20-25 ਕਿਲੋ ਦੁੱਧ ਚਵਾਉਣਾ।
ਟਾਈਮ ਹੀ ਹੁਣ ਇਹਨੇ ਬਹੁਤਾ ਜ਼ਿਆਦਾ ਨਹੀਂ ਖੜਨਾ।
ਬਸ ਇਹ ਤੇ ਭਾਜੀ ਹੁਣ ਰੁਪਈਆਂ ਦੇ ਬਾ ਕਮੇਟੀ ਵੀ ਨਹੀਂ ਇੰਨਾ ਚਿਰ ਲੱਗਦੀ ਜਿੰਨਾ ਚਿਰ ਇਹਨੇ ਪੈਸੇ ਜੋੜਦੇ ਨੇ।
ਹਾਂਜੀ।
ਥੋੜਾ ਡਰਦੀ ਹੈ, ਉਹ ਖੁੱਲੀ ਆਈ ਹੈ।
7 ਮਹੀਨਿਆਂ ਦੀ ਗੱਭਣ ਆ, ਕੋਈ 2-2.5 ਮਹੀਨੇ ਅਜੇ ਇਹਨੇ ਹੋਰ ਖੜਨੇ ਆ। ਬਾਕੀ ਇਹੋ ਜਿਹੀ ਗਾਂ ਵੱਛੀ ਦੇ ਦੇ ਤੇ ਉਹ ਗਾੜੀ ਤਿਆਰ ਕਰਨ ਵਾਲੀ ਹੁੰਦੀ ਆ। ਆਹ ਦੇਖ ਸਕਦੇ। ਤੇ ਉਸ ਤਰ੍ਹਾਂ ਵੀਰ ਜੀ ਹੁਣ ਦੁੱਧ ਕਿੰਨਾ ਇਹਦੇ ਕੋਲ?
ਵੀਰ ਜੀ, ਦੁੱਧ ਦੇ 5 ਲੀਟਰ ਜੀ।
ਠੀਕ ਹੈ, ਥਣ ਥੋਣੇ ਪਾਸ ਕਰਨੇ ਹੈਗੇ ਹੁਣ।
ਭਾਵੇਂ ਕੋਈ ਚਾਰ, ਹਾਂ, ਕੋਈ ਚਾਰ ਗਿਣ ਕੇ ਲਾਏ, ਤਿੰਨ ਲਾਏ। ਇਹ ਵੀ ਕਮੇਟੀ ਪਾਈ, ਉਹ ਵੀ ਨਹੀਂ ਏਡੀ ਛੇਤੀ ਡਬਲ ਹੋਣੀ ਜਿੱਡੀ ਛੇਤੀ ਇਹ ਰੁਪਈਏ ਡਬਲ ਹੋਣੇ।
ਤੇ ਮੁੱਲ ਇਹਦਾ?
ਵੱਛੀਆਂ ਵਾਲਾ ਭਾਜੀ।
ਕਿੰਨਾ?
24,000, ਦੱਸੋ ਕੀ ਛੱਡੀਏ?
ਹਜ਼ਾਰ ਛੱਡ ਦਿਓ ਹੋਰ।
ਦੋ ਹੀ ਛੱਡ ਦੋ।
ਅੱਛਾ, 22,000 ਦੀ ਦੇ ਦੋਗੇ।
22 ਦੀ ਦੇ ਹਾਂਜੀ ਹਾਂਜੀ।
22,000 ਦੀ ਆ ਜਿਹੜੀ ਗਾਂ ਤੋਕੜ ਗੱਭਣ ਚੈੱਕ ਪਾਸ ਆ 7 ਮਹੀਨਿਆਂ ਦੀ।
ਹਾਂਜੀ ਜੀ।
ਤੇ ਵੀਰ ਦੇ ਕੱਦ ਜਿੱਡੀ ਆ ਪੂਰੀ, ਇਹ ਵੀ ਨਹੀਂ ਕਿ ਕੱਦ ਛੋਟਾ ਵਾ, ਉਮਰ ਦੇ ਹਿਸਾਬ ਨਾਲ, ਸੂਏ ਦੇ ਹਿਸਾਬ ਨਾਲ ਕੱਦ ਠੀਕ ਆ।
ਮੈਂ ਆਪਣੀ ਵੀਡੀਓ ਬਣਾਉਣ ਡਿਆ, ਨਹੀਂ ਕਰਦੀ। ਆ ਗਿਆ ਚੱਲ।
ਤੇ ਆਹ ਗਾਂ ਜਿਹੜੀ ਸੂਈ ਸਵਾਈ ਆ, ਇਹਦਾ ਬੱਚਾ ਆ ਜੀ।
ਤੇ ਇਹਦੇ ਕੋਲ ਦੁੱਧ ਵੀਰ ਜੀ?
ਵੀਰ ਜੀ, ਘਰ ਵਾਲੇ ਕਹਿੰਦੇ 7 ਕਿਲੋ, ਭਾਵੇਂ ਕੋਈ 6 ਸਮਝ ਕੇ ਲੈ ਜੇ, 5 ਸਮਝ ਕੇ ਲੈ ਜੇ, ਵੱਛੀ 10 ਕਿਲੋ ਦੁੱਧ ਪਿਆ ਦੂ ਜੇ ਕੋਈ ਸੇਵਾ ਕਰੂਗਾ।
ਹਾਂਜੀ, ਠੀਕ ਆ।
ਜੇ ਆਪਣੇ ਕੋਲ 4 ਦਿਨ ਰਹਿ ਗਈ ਤੇ ਕਰ ਦਾਂਗੇ ਦੁੱਧ।
ਤੇ ਥਣ ਇਹਦੇ ਦੇਖ ਸਕਦੇ ਜੀ, ਤੋਰੋ ਫਿਰ ਇਹਨਾਂ ਵੀ। ਬਾਕੀ ਹਜੇ ਖੁਰਲੀਆਂ ਗਾੜੀ ਆਪਾਂ ਦੇਖ ਸਕਦੇ ਸਾਫ਼ ਹੀ ਆ।
ਉਹ ਭਾਜੀ ਅੱਗੇ ਵੀ ਅੱਧੀ ਤੂੜੀ ਵੀ ਖਰਾਬ ਹੀ ਚਾਹੀਦੀ, ਚਾਰ ਮੰਗਾਇਆ ਇਹ ਪਾਉਂਦੇ।
ਹੁਣ ਚਾਰ ਸਟਾਇਆ ਹਲੇ।
ਬਸ ਪੁੱਤ ਬਸ।
ਇਹ ਆ ਵੀ ਚਲੋ ਸਾਰਾ ਸਿਆਲ ਕਿਸੇ ਵੀਰ ਦਾ ਵਧੀਆ ਚਾਹ ਪਾਣੀ ਦਾ ਸਾਰ ਦੂਗੀ। ਤੇ ਮੁੱਲ ਫਿਰ ਵੀਰ ਜੀ ਇਹਦਾ ਕਿੰਨਾ?
ਭਾਜੀ ਨਿੱਕਾ ਜਿਹਾ ਹੀ 20,000।
20,000 ਵਿੱਚੋਂ 1000 2000 ਹੋਰ ਛੋਟ, 18,000 ਦੀ।
ਹਾਂਜੀ ਠੀਕ ਹੈ ਭਾਜੀ, ਤੁਹਾਡੀ ਮੋੜ ਸਕਦੇ ਆ।
ਠੀਕ ਹੈ ਜੀ।
ਹਾਂਜੀ
ਤੇ ਆ ਜਿਹੜੀ ਆ,
ਭਾਜੀ ਜੱਸੀ ਵੱਛੀ ਆ, ਦੁੱਧ 10 ਕਿਲੋ ਆ। ਭਾਵੇਂ ਬੱਚਾ ਨੇ ਕਹਾ, ਬੱਚਾ ਮਰਿਆ ਤਾਜ਼ਾ ਹੀ ਇਹਦਾ, ਠੰਡੀ ਠੁੰਡੀ ਬੜੀ।
ਅੱਛਾ ਬੱਚਾ ਨਹੀਂ ਹੈਗਾ ਇਹਦਾ ਹਨਾ? ਠੀਕ ਆ। ਤੇ ਇਹਦੇ ਕੋਲ ਦੁੱਧ
10 ਕਿਲੋ
ਤੋਰੋ ਫਿਰ ਇਹਦਾ। ਸੂਆ ਇਹਦਾ?
ਪਹਿਲਾਂ ਸੂਈ ਆ।
ਸੂਆ ਪਹਿਲਾਂ ਹੀ ਆ।
ਥਣ ਵੇਖੋ,
ਠੀਕ ਹੈ ਜੀ।
ਠੰਡੀ ਪੂਰੀ ਆ।
ਬਾਕੀ ਸਾਫ ਚਵਾ ਵਾ ਜਿਹੜਾ ਇਹਦਾ।
ਦੇਖੋ ਭਾਈ,
ਠੀਕ ਹੈ ਜੀ। ਚਲੋ ਖੋਲ ਲਓ ਫਿਰ।
ਇੱਕ ਗੱਲ ਦੱਸਦੀ ਇਹਦੀ, ਇਹ ਨਾ ਵੀਰ ਨੇ ਕਹਿੰਦਾ ਤਵੀਆਂ ਨਾਲ ਬੱਧੀ ਮਾੜੀ ਜਿਹੀ ਨਾ, ਇਹਦੇ ਇੱਧਰਲੇ ਬੰਦੇ ਆ ਖੋਲ ਕੇ ਵਿਖਾ ਦਿੰਦੇ ਆ।
ਹਾਂਜੀ ਹਾਂਜੀ।
ਆ ਮਾੜੀ ਜਿਹੀ ਲੱਗੀ ਸੀ, ਪਰ ਕੋਈ ਜ਼ਖਮ ਨਹੀਂ ਹੈਗਾ, ਕੋਈ ਨਹੀਂ ਨਸ਼ਾ, ਐ ਸਾਰੀ ਓਕੇ ਆ।
ਅੱਛਾ, ਹੁਣ ਹੋ ਗਈ ਸੈੱਟ, ਸੁੱਕ ਗਿਆ ਜਿਹੜਾ।
ਹਾਂ ਓਕੇ ਰਿਪੋਰਟ ਆ।
ਬਾਕੀ ਇਹ ਆ ਵੀ ਚਲੋ ਉਹ ਦੱਸਦਾ ਵੈਸੇ ਵੀ ਜਿਹੜਾ ਉਹ ਨਿਸ਼ਾਨ ਜਿਹੜਾ ਇਹਦੇ ਹੈਗਾ ਹੈ,
ਹਾਂਜੀ ਨਿਸ਼ਾਨ ਹੀ ਆ ਬਸ।
ਹੁਣ ਸੁੱਕਾ ਹੋਇਆ ਵਾ।
ਪਤਾ ਕਿ ਆਪਣਾ ਮਾਲ ਆਨਲਾਈਨ ਜਾਂਦਾ, ਆਪਾਂ ਲਾਮਾ ਨਹੀਂ।
ਹਾਂਜੀ,
ਬਾਕੀ ਇਹਨੂੰ ਕਬੂਤਰੀ ਆਂਦੇ ਆ ਨਾ, ਉਹ ਚੀਜ਼ ਆ। ਵੇਖੋ ਪੂਰਾ ਬ੍ਰਾਂਡ ਪੀਸ, ਗੇਂਦ ਵਰਗੀ ਵੱਛੀ ਭਾਜੀ।
ਨਾ ਦੇ ਸਕਦੇ ਜਰਸੀ ਆ ਉੱਪਰ। ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਇਹਦਾ ਤੇ ਥੱਲਿਆਂ ਵੀ ਚੰਗੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
25,000 ਦੀ ਦੇ ਦਈਏ ਵੀਰ ਜੀ।
ਅੱਛਾ, 25,000 ਦੀ।
ਹਾਂਜੀ ਹਾਂਜੀ।
ਮੌਕੇ ਤੇ ਹੋਰ ਕਰ ਦੋਗੇ ਮਾਨ?
ਵੱਛੀ ਤਾਂ ਹੁਣ 35-40 ਹਜ਼ਾਰ ਦੀ ਆ, ਬੱਚਾ ਹੁੰਦਾ 50,000 ਦੀ ਸੀ।
ਹਾਂਜੀ ਹਾਂਜੀ।
ਪਰ ਆਪਾਂ ਤੁਸੀਂ ਦੱਸੋ ਕੀ ਕਰਨਾ, ਹੁਕਮ ਕਰੋ।
ਛੱਡ ਦੋ 2000 ਫਿਰ।
ਛੱਡਤਾ ਭਾਜੀ 23,000 ਦੀ ਦੇ, ਪਰ ਵੱਛੀ ਵੱਛੀ ਜੀ।
ਠੀਕ ਆ, 23,000 ਦੀ ਹਨਾ। ਦੋ ਅਜੇ ਹੋਰ ਵਿਖਾਉਣੀਆਂ ਵੀ ਵਿਖਾ ਦਈਏ ਤੁਹਾਨੂੰ। ਆ ਇੱਕ ਆ ਵੱਛੀ ਆ ਤੇ ਇੱਕ ਆ ਗਾਂ ਜਰਸੀ ਆ ਵੀ।
ਭਾਜੀ ਆ ਵੀ ਗਾਂ ਵੇਖੋ, ਮਾਤੜ ਘਰੋਂ ਆਈ ਆ,
ਹਾਂ ਦੇਖ ਸਕਦੇ ਜੀ।
ਨਹੀਂ ਤੇ ਇਦਾਂ ਗਾਵਾਂ ਨਹੀਂ ਜੇ ਬਹਿਣ ਦਿੰਦੀਆਂ ਜਿੱਦਾਂ ਇਹਦੇ ਥੱਲੇ ਬਹਿ ਗਏ ਆ।
ਠੀਕ ਹੈ ਜੀ, ਠੀਕ ਹੈ। ਤੇ ਇਹਦੇ ਕੋਲ ਦੁੱਧ
ਦੁੱਧ ਭਾਜੀ ਇਹਦੇ ਕੋਲ 7 ਕਿਲੋ ਜੀ।
ਤੋਰੋ ਹਾਂ ਫਿਰ ਇਹਨਾਂ।
ਉਦਾਂ ਹੀ ਭਾਜੀ ਲਿੱਸੀ ਰਹੀ ਬਸ।
ਸਾਂਭੀ ਨਹੀਂ ਆ ਕਿਸੇ ਨੇ, ਸਾਂਭੀ ਘੱਟ ਆ।
ਬਸ ਹੁਣ ਵੱਛੀ ਦੁੱਧ 10 ਕਿਲੋ ਕਰ ਦੂਗੀ ਜੇ ਸਾਂਭ ਵਾਲਾ ਵੀਰ ਕੋਲ ਲੈ ਜਾਵੇ।
ਸਟਾਲਿਆਂ ਸਟੂਲਿਆਂ ਜਿੰਨੇ ਦੁੱਧ ਭਰੀ ਜਾਣਾ ਫਿਰ ਵੀ। ਤੇ ਮੁੱਲ ਫਿਰ ਵੀਰ ਜੀ ਇਹਦਾ?
14,000 ਭਾਜੀ, ਦੱਸੋ ਕੀ ਛੱਡਣਾ ਹੈ?
ਛੱਡ ਦੋ ਆਪ ਹੀ ਜੋ ਛੱਡਣਾ ਜੇ।
ਨਹੀਂ, ਤੁਸੀਂ ਜੋ ਕਹਿ ਦੋਗੇ ਜੋ ਹੀ ਮਨਜ਼ੂਰ ਹੈ।
2000 ਛੱਡ ਦੋ ਫਿਰ ਇਹਦਾ ਵੀ।
12 ਦੀ ਦੇ ਦਾਂਗੇ ਭਾਜੀ।
ਜਾਣ ਦੋ 12,000 ਦੀ।
ਜਾਣ ਦੋ ਭਾਜੀ। ਵੱਛੀ ਭਾਜੀ ਕੰਜ ਜੀ, ਝੋਲੀ ਵੇਖ ਲਓ ਵੱਛੀ ਦੀ, ਇੰਨੀ ਝੋਲੀ ਬਣਾਈ ਫਿਰਦੀ ਵੱਛੀ।
ਅੱਛਾ, ਝੋਲੀ ਹੁਣ ਤੋਂ ਹੀ ਚੰਗੀ ਥੱਲੇ।
ਇਹ ਨਾ ਅੱਜ ਹੀੜ ਚ ਆਈ ਜੀ।
ਠੀਕ ਆ।
ਹਾਂ ਜੇ ਕੋਈ ਵੇਖ ਲੈਂਦੇ ਭਾਜੀ ਹੁਣੇ।
ਦੰਦੋਂ ਪਤਾ ਕਿਸ ਤਰ੍ਹਾਂ?
ਖੀਰੀ ਹੈ।
ਖੀਰੀ ਖੀਰੀ ਆ ਜੇ, ਪਿਓਰ ਖੀਰੀ ਆ।
ਹਾਂਜੀ ਹਾਂਜੀ। ਇਹ ਭਾਜੀ ਖੀਰੀ ਜੇ, ਇਹ ਅੱਜ ਹੀੜ ਚ ਆ ਗਈ, ਹਿਸਾਬ ਲਓ ਤੁਸੀਂ।
ਖੀਰੀ ਆ। ਗਾਵਾਂ ਜਿੱਡੀ ਹੋ ਵੀ ਗਈ ਆ ਤੇ ਹੀਟ 'ਚ ਵੀ ਆਈ ਆ।
ਜਿੱਦਣ ਵੱਛੀ ਤਿਆਰ ਹੋਈ ਲੱਖ ਰੁਪਈਏ ਦੀ ਹੈ।
ਅੱਜ ਲੈ ਆਇਓ ਜੀ।
ਬਰੀਡ ਬੜੀ।
ਬਾਕੀ ਵੇਖਣ ਨੂੰ ਵੀ ਚੰਗੇ ਰਿਕਾਰਡ ਵਾਲੀ ਆ।
ਨਹੀਂ ਨਹੀਂ, ਵਧੀਆ ਵਧੀਆ ਭਾਜੀ। ਇਹਦੀ ਮਾਂ ਦਾ 25-26 ਕਿਲੋ ਦਾ ਰਿਕਾਰਡ ਜੀ।
ਬਾਕੀ ਇਹ ਆ ਵੀ ਸਾਂਭਣ ਦੀ ਲੋੜ ਹੈ ਇਹਨੂੰ, ਸਾਂਭਣ ਵਾਲਾ ਕੋਈ ਲੈ ਜੇ।
ਬਸ
ਬਾਕੀ ਵੇਖਣ ਨੂੰ ਤੇ ਹੁਣ ਵੀ ਜਿਸ ਤਰ੍ਹਾਂ ਲਾਏ ਪਈ ਹੁੰਦੀ ਥੱਲੇ। ਤੇ ਇਹਦਾ ਮੁੱਲ ਫਿਰ ਵੀਰ ਜੀ?
ਹਾਂਜੀ ਭਾਜੀ। ਭਾਜੀ 10,000 ਦੀ ਦੇਣੀ ਵੱਛੀ, ਵੱਛੀ 25,000 ਦੀ, ਪਰ ਆਪਾਂ 10,000 ਦੀ ਦੇਣੀ।
ਅੱਛਾ, 10,000 ਦੀ ਦੇਣੀ ਆ।
ਹਾਂਜੀ ਹਾਂਜੀ, ਛੋੜ ਛੱਪਾ ਕਰ ਦਾਂਗੇ।
ਠੀਕ ਹੈ ਜੀ। ਤੇ ਬਾਕੀ ਚਲੋ ਕੋਈ ਵੀਰ ਇੱਥੇ ਆ ਗਿਆ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਹਾਂਜੀ ਹਾਂਜੀ ਭਾਜੀ।
ਸੂਈਆਂ ਚੋ ਕੇ ਲੈ ਜਾਓ, ਗੱਭਣਾ ਪਾਸ ਕਰਕੇ ਲੈ ਜਾਓ, ਜੋ ਵੀ ਹੈ ਤੁਹਾਡੇ ਸਾਹਮਣੇ ਹੀ ਹੈ।